ਰੇਂਜ ਰੋਵਰ ਚੈੱਕ ਕਰੋ ਬਾਈ, ਦੇਖੋ ਕਿੰਨਾ ਹਾਰਡ ਮਟੀਰੀਅਲ ਲੱਗਿਆ ਹੋਇਆ ਗੱਡੀ ਨੂੰ, ਐਨ ਪੂਰੀ ਲਾਜਵਾਬ ਗੱਡੀ ਆ। ਤੇ ਡੋਰ ਵੀ ਦੇਖੋ ਕਿੱਥੇ ਤੱਕ ਪਿਆ ਇਹਦਾ।
ਪਾ ਦੇ ਵੀ ਅੱਧੀ। ਕਿਆ ਸੋਲੂਸ਼ਨ ਹੈ? ਬੱਲਬ ਖਰਾਬ ਹੈ ਇਹਦੇ।
ਬੱਲਬ ਤਾਂ ਹੈ ਨਹੀਂ ਭਾਜੀ।
ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਤੁਹਾਡੇ ਆਪਣੇ ਚੈਨਲ ਤੇ। ਪਹਿਲਾਂ ਤਾਂ ਬਾਈ ਸਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਬਾਈ ਕਿੱਦਾਂ? ਉਮੀਦ ਆ ਭਾਈ ਵਧੀਆ ਤੇ ਗੁੱਡ ਹੋਵੋਗੇ। ਬਾਈ ਆਪਾਂ ਵੀ ਗੁੱਡ ਆ। ਅੱਜ ਆਪਾਂ ਅੱਜ ਦੇ ਬਲੌਗ ਵਿੱਚ ਆਪਾਂ ਗੱਲ ਕਰਾਂਗੇ ਬਾਈ ਜਿਹੜੀ ਕਿ ਆਪਾਂ Toyota Fortuner ਦੀ ਆਫਟਰ ਮਾਰਕੀਟ ਚੋਂ ਲੈਜੈਂਡਰ ਕਿੱਟ ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲਦੀ ਹੈ ਬਾਈ, ਬਹੁਤ ਬੰਦੇ ਲਵਾ ਰਹੇ ਆ ਤੇ ਆਪਾਂ ਨੇ ਵੀ ਬਾਈ ਲਵਾਈ ਹੋਈ ਆ ਆਪਣੀ ਗੱਡੀ ਤੇ। ਬਾਕੀ ਬਾਈ ਜਿਹੜੇ ਮੇਰੇ ਵੀਰ ਨਵੇਂ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਗੱਡੀ ਦੀ ਲੈਜੈਂਡਰ ਕਿੱਟ ਬਾਰੇ। ਆਪਾਂ ਨੇ ਬਾਈ ਗੱਡੀ ਦੀ ਜਿਹੜੀ ਲੈਜੈਂਡਰ ਕਿੱਟ ਲਵਾਈ ਤੀ ਨਾ, ਇਹਦੇ ਵਿੱਚ ਜਦੋਂ ਦੀ ਆਪਾਂ ਲਵਾਈ ਆ ਨਾ, ਇਹਦੀ ਹੈੱਡਲਾਈਟ ਦੇ ਵਿੱਚ ਦਿੱਕਤ ਆ ਰਹੀ ਆ। ਹੈੱਡਲਾਈਟ ਦੇ ਵਿੱਚ ਇਹ ਦਿੱਕਤ ਆ ਰਹੀ ਆ, ਪਹਿਲਾਂ ਤਾਂ ਨਾ ਜਦੋਂ ਆਪਾਂ ਇਹਨੂੰ ਆਟੋ ਹੈੱਡਲਾਈਟ ਕਰਕੇ ਰੱਖਦੇ, ਉਸ ਤਰ੍ਹਾਂ ਟਕ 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 ਕਰੀ ਜਾਂਦੀ ਸੀ, ਆਪਣੇ ਆਪ ਹੀ ਠੀਕ ਹੋ ਜਾਂਦੀ ਸੀ। ਬਹੁਤ ਜ਼ਿਆਦਾ ਦਿੱਕਤ ਆ ਰਹੀ ਸੀ ਉਹਦੀ। ਚਲੋ ਉਹ ਲਾਈਟਾਂ ਵਿੱਚ ਕੋਈ ਦਿੱਕਤ ਨਹੀਂ ਸੀ ਬਲਣੇ ਬੁਲਣੇ ਦੇ ਵਿੱਚ। ਹੁਣ ਆਪਾਂ ਨੂੰ ਕੱਲ੍ਹ ਤੇ ਇੱਕ ਹੋਰ ਪ੍ਰੋਬਲਮ ਆ ਰਹੀ ਆ। ਕੱਲ੍ਹ ਇਹ ਪ੍ਰੋਬਲਮ ਆ ਰਹੀ ਹੈ, ਇੱਕ ਲਾਈਟ ਆਪਣੀ ਚੱਲਦੀ, ਇੱਕ ਚੱਲਦੀ ਨਹੀਂ ਹੈਗੀ। ਉਹਦੇ ਵੀ ਅੱਧੇ ਕੁ ਬੱਲਬ ਬਲਦੇ, ਅੱਧੇ ਕੁ ਨਹੀਂ ਬਲਦੇ। ਬਾਕੀ ਮੀਟਰ ਦੇ ਵਿੱਚ ਸ਼ੋਅ ਹੋ ਰਿਹਾ ਹੈ ਵੀ ਤੁਸੀਂ ਆਪਣੀ ਹੈੱਡਲਾਈਟਾਂ ਨੂੰ ਚੈੱਕ ਕਰਾਓ ਇਲੈਕਟ੍ਰੀਸ਼ਨ ਕੋਲ। ਉਹ ਮੀਟਰ ਦੇ ਵਿੱਚ ਬਕਾਇਦਾ ਲਿਖਿਆ ਹੋਇਆ ਹੈ ਵੀ ਤੁਸੀਂ ਹੈੱਡਲਾਈਟਾਂ ਨੂੰ ਚੈੱਕ ਕਰਾਓ। ਉਹ ਆਪਾਂ ਹੁਣ ਬਾਈ ਆਪਣੇ ਲਾਗ ਹੈਗੀ ਇੱਕ ਵਰਕਸ਼ਾਪ ਨਵੀਂ, ਜਿਹੜੀ ਕਿ ਆਪਾਂ ਨੇ ਬਾਈ ਗੱਡੀ ਤੇ ਆਪਣੀ ਤੇ ਲੈਜੈਂਡਰ ਕਿੱਟ ਲਾਈ ਤੀ ਤੇ ਅਸ਼ੋਕ ਵਿਹਾਰ ਦਿੱਲੀ ਤੋਂ ਲਵਾ ਕੇ ਲੈ ਕੇ ਆਏ ਤੇ। ਹੁਣ ਤੁਹਾਨੂੰ ਪਤਾ ਇੰਨੀ ਦੂਰ ਜਾਣਾ ਤਾਂ ਬਾਈ ਔਖਾ ਹੈ, ਮਾੜੀ ਜਿਹੀ ਪ੍ਰੋਬਲਮ ਪਿੱਛੇ। ਤੇ ਬਾਕੀ ਉਰੇ ਹੈ ਆਪਣੇ ਇੱਕ ਸ਼ਾਪ ਤੇ ਉਹ ਗੈਰੇਜ ਦੇ ਵਿੱਚ ਆਪਾਂ ਦਿਖਾ ਲੈਂਦੇ ਆ ਗੱਡੀ ਨੂੰ, ਕਿਆ ਕਹਿੰਦੇ ਆ ਉਹ, ਕਿਆ ਨਹੀਂ ਕਹਿੰਦੇ। ਕਿਉਂ ਮਾੜਾ ਮੋਟਾ ਬਾਈ ਨੌਲੇਜ ਹੁੰਦੀ ਉਹ ਬੰਦਿਆਂ ਨੂੰ, ਜਿਹੜੇ ਬੰਦੇ ਲਗਜ਼ਰੀ ਗੱਡੀਆਂ ਦਾ ਕੰਮ ਕਰਦੇ ਉਹਨਾਂ ਨੂੰ ਇਹ ਚੀਜ਼ਾਂ ਬਾਰੇ ਨੌਲੇਜ ਹੁੰਦੀ ਆ। ਉਹ ਲਗਜ਼ਰੀ ਗੱਡੀਆਂ ਦਾ ਹੀ ਬਾਈ ਗੈਰੇਜ ਆ, ਉੱਥੇ ਆਪਾਂ ਦਿਖਾਉਂਦੇ ਆ ਆਪਣੀ ਲਾਈਟ ਲਾਈਟਾਂ ਦੇ ਵਿੱਚ ਵੀ ਕਿਆ ਦਿੱਕਤ ਆ, ਕਿਆ ਨਹੀਂ ਦਿੱਕਤ ਆ, ਉਹ ਤੁਸੀਂ ਵੀਡੀਓ ਦੇ ਵਿੱਚ ਦੇਖ ਲੈਣਾ। ਦੇਖੋ ਬਾਈ, ਜਿਹੜੀ ਚੀਜ਼ ਓਰੀਜਨਲ ਹੁੰਦੀ ਆ ਉਹ ਓਰੀਜਨਲ ਹੁੰਦੀ ਆ। ਬਾਕੀ ਬਈ ਹੈ ਤਾਂ ਕਪਲ ਟੂ ਕਪਲਰ ਫਿਟਿੰਗ ਆ, ਉਹ ਤਾਂ ਕੋਈ ਦਿੱਕਤ ਨਹੀਂ ਹੈ। ਬਾਕੀ ਬਾਈ ਫਿਰ ਵੀ ਦੇਖੋ, ਜੈਨੂਅਨ ਚੀਜ਼ ਜੈਨੂਅਨ ਹੁੰਦੀ, ਜਿਹੜੀ ਓਰੀਜਨਲ ਚੀਜ਼ ਹੁੰਦੀ ਹੈ ਨਾ, ਉਹ ਓਰੀਜਨਲ ਚੀਜ਼ ਵਰਗੀ ਰੀਸ ਨਹੀਂ ਹੈਗੀ। ਓਰੀਜਨਲ ਚੀਜ਼ ਤਾਂ ਪੰਦਰਾਂ ਵੀਹ ਸਾਲ ਬਾਈ ਕਿਤੇ ਨਹੀਂ ਜਾਂਦੀ, ਜੇ ਕੋਈ ਐਕਸੀਡੈਂਟ ਨਾ ਹੋਵੇ ਜਾਂ ਗੱਡੀ ਨੂੰ ਆਪਾਂ ਅੰਦਰ ਖੜਦੀ ਹੋਵੇ ਤਾਂ ਉਹ ਵਿੱਚ ਕੋਈ ਦਿੱਕਤ ਦੀ ਦਿੱਕਤ ਨਹੀਂ ਆਉਂਦੀ ਹੈਗੀ। ਜਿਹੜੇ ਹੁਣ ਆਪਾਂ ਆਫਟਰ ਮਾਰਕੀਟ ਚੋਂ ਇਹਦੀ ਲਾਈਫ ਘੱਟ ਹੁੰਦੀ ਆ, ਉਹ ਪੰਜ ਸੱਤ ਸਾਲ ਤਾਂ ਕਿਤੇ ਨਹੀਂ ਜਾਂਦੀਆਂ ਬਾਈ ਆਹ। ਫਿਰ ਵੀ ਚਲੋ ਦੂਈਆਂ ਨਾਲੋਂ ਤਾਂ ਬਹੁਤ ਜ਼ਿਆਦਾ ਘੱਟ ਲਾਈਫ ਹੁੰਦੀ ਇਹਨਾਂ ਦੀ। ਲੋ ਜੀ ਲੋ, ਆਪਾਂ ਫਾਈਨਲੀ ਪਹੁੰਚ ਗਏ ਬਾਈ ਸ਼ਾਪ ਤੇ। ਬਾਈ ਦੇਖੋ ਗੱਡੀਆਂ ਦੀ ਕੇਅਰ ਭਰਾ, ਦੇਖੋ ਨਵੀਂ ਗੱਡੀ ਆ ਸੈਲਟੋਸ, ਤੇ ਇਹਦਾ ਦੇਖੋ ਨਵੀਂ ਦਾ ਹੀ ਹੈੱਡ ਹੋ ਗਿਆ। ਦੇਖੋ ਜੀ ਸਾਰਾ ਪੱਟੀ ਪਈ ਹੈ ਗੱਡੀ ਨਵੀਂ ਜਿਸ ਤਰ੍ਹਾਂ। ਬਾਕੀ ਬਾਈ ਆਪਣੀ ਆਪਣੀ ਸੰਭਾਲ ਪਰ ਡਿਪੈਂਡ ਕਰਦਾ ਨਾ ਗੱਡੀ ਰੱਖਣਾ। ਤੇ ਦੇਖੋ ਨਵੀਂ ਗੱਡੀ ਆ, ਕੋਈ ਦਿੱਕਤ ਨਹੀਂ, ਦੇਖੋ ਐਨ ਸਕ੍ਰੈਚਲੈਸ ਕਾਰ ਆ, ਕੋਈ ਪ੍ਰੋਬਲਮ ਨਹੀਂ ਹੈਗੀ। ਬਾਹਰ ਤੇ ਵੀ ਐਨ ਦੇਖਣ 'ਚ ਲੁੱਕ ਵੀ ਵਧੀਆ ਲੱਗਦੀ ਆ। ਤੇ ਬਾਕੀ ਤੁਸੀਂ ਗੱਡੀ ਦੇਖੋ ਵੀ, ਬਾਕੀ ਬਈ ਚੀਜ਼ਾਂ ਸੰਭਾਲ ਕੇ ਚਲਾਉਣੀ ਚਾਹੀਦੀ ਆ, ਬਾਕੀ ਆਪਣੀ ਆਪਣੀ ਕੇਅਰ ਤੇ ਡਿਪੈਂਡ ਕਰਦਾ। ਬਾਕੀ ਬਈ ਇਹ ਵੀ ਬਹੁਤ ਮੈਟਰ ਕਰਦਾ ਜਿਹੜੇ ਆਪਾਂ ਸਰਵਿਸ ਸੁਰਵਿਸ ਐਨ ਚੰਗੀ ਤਰ੍ਹਾਂ ਪ੍ਰੋਪਰ ਟਾਈਮ ਸਿਰ ਕਰਾਉਣੀ ਚਾਹੀਦੀ ਆ। ਕਿ ਵੀ ਇੱਧਰ ਖੜੀ ਹੈ ਰੇਂਜ ਰੋਵਰ, ਇਹਦਾ ਵੀ ਕੰਮ ਹੋ ਰਿਹਾ। ਬਾਕੀ ਵੀ ਦੇਖੋ ਆਪਣੇ ਡ੍ਰੀਮ ਕਾਰ ਆਹ ਬੀਮਰ, ਇਹ ਗੱਡੀ ਬਈ ਨਵੀਂ ਓ ਆ ਤੇ ਇਹਦਾ ਵੀ ਕੋਈ ਸਾਰਾ ਸਿਸਟਮ ਪੱਟਿਆ ਪਿਆ ਉਹਨਾਂ ਨੇ ਪਿੱਛੇ ਤੇ, ਪਤਾ ਨਹੀਂ ਕਿਆ ਦਿੱਕਤ ਹੈ ਕਿਆ ਦਿੱਕਤ ਨਹੀਂ ਹੈ, ਉਹ ਆਪਾਂ ਨੂੰ ਇਹਦੇ ਬਾਰੇ ਪਤਾ ਨਹੀਂ ਹੈ। ਦੇਖੋ ਬਾਈ ਪਿੱਛੇ ਸਪਾਇਲਰ ਲੱਗਿਆ ਹੋਇਆ, ਗੱਡੀ ਪੂਰੀ ਅੱਤਾ ਘੈਂਟ ਆ ਪੂਰੀ ਲੱਗ ਰਹੀ। ਬਾਕੀ ਦੇਖੋ ਵੀਲ ਵੀ ਪੂਰੇ ਵਧੀਆ ਐਨ ਪਾਏ ਵੇ, ਪੂਰੀ ਮੋਡੀਫਾਈਡ ਗੱਡੀ ਆ। ਬਾਕੀ ਹੈ ਬਾਈ ਕਿਸੇ ਬਲੌਗਰ ਦੀ ਆਹ ਸ਼ਾਪ ਤੇ ਖੜੀ ਆ। ਬਾਕੀ ਇਹਦਾ ਗਰਾਊਂਡ ਕਲੀਅਰੈਂਸ ਨਹੀਂ ਹੈਗਾ ਬਾਈ, ਦੇਖੋ ਇੰਨਾ ਕੁ ਹੈ ਬਸ, ਟੋਏ ਟੋਏ ਬਹੁਤ ਦਿੱਕਤ ਆ। ਬਾਕੀ ਅੰਦਰ ਤੇ ਪੂਰੀ ਘੈਂਟ ਆ, ਦੇਖੋ ਸੀਟਾਂ ਸੁੱਟਾਂ ਦੇ ਮੁਤਾਬਕ ਦੇਖੀ ਆਪਾਂ ਐਨ ਸਿਰਾ ਗੱਲਬਾਤ ਆ ਬਈ। ਮਾਈ ਫੇਵਰਟ ਕਾਰ ਆ ਬਈ ਆਹ ਬੀਮਰ। ਸਾਰੇ ਮਾਡਲ ਬੀਮਰ ਦੇ ਤਾਂ ਵਧੀਆ, ਕੋਈ ਇਹੋ ਜਿਹੀ ਕੋਈ ਗੱਲਬਾਤ ਹੈ ਨਹੀਂ। ਫਰੰਟ ਬੋਨਟ ਤੇ ਰੈਪਿੰਗ ਹੋਈ ਵੀ ਆ ਬਈ, ਦੇਖੋ ਐ ਸਿਰਾ ਸਿਰਾ ਹੋਇਆ ਪਿਆ ਸਿਰਾ ਗੱਡੀ ਦਾ, ਐਨ ਘੈਂਟ ਆ ਪੂਰੀ। ਦਿੱਲੀ ਨੰਬਰ ਆ। ਰੇਂਜ ਰੋਵਰ ਚੈੱਕ ਕਰੋ ਬਾਈ, ਦੇਖੋ ਕਿੰਨਾ ਹਾਰਡ ਮਟੀਰੀਅਲ ਲੱਗਿਆ ਹੋਇਆ ਗੱਡੀ ਨੂੰ, ਐਨ ਪੂਰੀ ਲਾਜਵਾਬ ਗੱਡੀ ਆ। ਤੇ ਡੋਰ ਵੀ ਦੇਖੋ ਕਿੱਥੇ ਤੱਕ ਪਿਆ ਇਹਦਾ, ਨੀਚੇ ਤੱਕ ਪੂਰਾ ਕਵਰ ਕਰ ਰਿਹਾ। ਨਹੀਂ ਆਪਣੀ ਟਾਕੀਆਂ ਤੋਂ ਉਰੇ ਤੱਕ ਖੁੱਲਦੀਆਂ, ਦੇਖੋ ਇਹਦੇ ਗੱਡੀ ਦੀ ਪੂਰੀ ਟਾਕੀ ਖੁੱਲ ਰਹੀ ਹੈ। ਬਾਕੀ ਵੀ ਅੰਦਰ ਤੇ ਵੀ ਐਨ ਸਿਰਾ ਗੱਲਬਾਤ ਆ। ਛਿਹੱਤਰ ਹਜ਼ਾਰ ਦੇ ਚੱਲੀ ਵੀ ਆ। ਬਾਕੀ ਬਈ ਸਾਰਾ ਡਿਸਪਲੇ ਸਕਰੀਨ ਲੱਗੀ ਵੀ ਆ, ਵਹੀਕਲ ਇਨਫੋਰਮੇਸ਼ਨ ਸਾਰੀ, ਬਟਨ ਦਾ ਬਾਈ ਹੈ ਨਹੀਂ ਕੋਈ। ਬਾਕੀ ਗੇਅਰ ਹੋ ਗਿਆ ਐਨ ਪੂਰੀ, ਤਾਂ ਆਪਾਂ ਬਈ ਬੋਤਲ ਬੋਤਲ ਰੱਖ ਸਕਦੇ ਆ। ਬਾਕੀ ਹੋਰ ਕੋਈ ਫੀਚ ਬਟਨ ਦਾ ਹੈ ਨਹੀਂ ਗੱਡੀ ਦੇ ਵਿੱਚ, ਸਾਰਾ ਵੀ ਟੱਚ ਸਕਰੀਨ ਆ ਤੇ ਇਹ ਵੀ ਸਕਰੀਨ ਲੱਗੀ ਵੀ ਟੱਚ ਆ। ਤੇ ਬਾਕੀ ਉਹ ਵੀ ਦੇਖੋ ਸਕਰੀਨ ਛਿਹੱਤਰ ਹਜ਼ਾਰ ਚੱਲੀ ਵੀ ਆ। ਬਾਕੀ ਡੇਟ ਮੈਂਸ਼ਨ ਹੋ ਰਹੀ ਹੈ ਮੀਟਰ ਦੇ ਵਿੱਚ ਪੂਰੀ ਪ੍ਰੋਪਰ। ਬਾਕੀ ਗੱਡੀ ਪੂਰੀ ਇੱਕ ਨੰਬਰ ਆ, ਸਿਰਾ ਗੱਲਬਾਤ ਆ ਬਈ ਕਹਿਣ ਦਾ ਭਾਵ। ਬਾਕੀ ਬਾਈ ਥੋੜੇ ਟਾਈਮ ਤੱਕ ਆਉਣਾ ਹਜੇ ਬੰਦਿਆਂ ਨੇ, ਬੰਦੇ ਆਏ ਨਹੀਂ ਹੈਗੇ। ਆਪਾਂ ਨੂੰ ਇੱਕ ਜਿਹੜਾ ਕੰਮ ਪੈ ਗਿਆ ਯਾਰ, ਉਹ ਕੰਮ ਕਰੇ ਆਈਏ ਫਿਰ ਇੰਨੇ ਨੂੰ ਚਲੋ ਨਾਲੇ ਬੰਦੇ ਆ ਜਾਊਗੇ, ਉਸ ਤੋਂ ਬਾਅਦ ਆਪਾਂ ਮਿਲਦੇ ਆ ਬਾਈ ਹੁਣ। ਲੋ ਜੀ ਲੋ, ਫਾਈਨਲੀ ਚੈੱਕ ਕਰਨ ਲੱਗਿਆ ਬਾਈ ਮਿਸਤਰੀ ਲਾਈਟਾਂ ਨੂੰ। ਦੇਖੋ ਹਾਈ ਵੀ ਆ ਬਾਈ, ਆ ਦੋ ਲਾਈਟਾਂ ਜਗਦੀਆਂ ਤੇ ਦੋ ਨਹੀਂ ਬਲਦੀਆਂ ਹੈਗੀਆਂ, ਤੇ ਦੇਖੋ ਪ੍ਰੋਪਰ ਚਾਰੇ ਬਲਦੀਆਂ ਇੱਧਰ। ਇਹ ਪ੍ਰੋਬਲਮ ਆ ਇਹਦੇ ਵੀ ਲਾਈਟਾਂ ਦੇ ਵਿੱਚ। ਲੋ ਜੀ ਲੋ, ਹੁਣ ਦੇਖੋ ਬਾਈ ਪਹਿਲਾਂ ਸਾਰਾ ਬੰਪਰ ਖੋਲ੍ਹਣਾ ਪਊਗਾ ਤੇ ਉਸ ਤੋਂ ਬਾਅਦ ਬਾਈ ਹੈੱਡਲਾਈਟ ਖੋਲੂਗੀ ਤੇ ਇਹ ਲਾਈਟ ਨੂੰ ਵੀ ਪਰਾਂ ਲਾ ਕੇ ਦੇਖਿਆ ਜਾਊਗਾ ਵੀ ਹਾਂ ਵੀ ਲਾਈਟ ਮਾ ਕਿਆ ਪ੍ਰੋਬਲਮ ਆ ਰਹੀ ਆ। ਦੇਖੋ ਇੰਨੀ ਕੁ ਪ੍ਰੋਬਲਮ ਕਰਕੇ ਇੰਨੀ ਦਿੱਕਤ ਆ ਰਹੀ, ਮੈਨੂੰ ਲੱਗਦਾ ਬਾਈ ਕਿਤੇ ਲਾਈਟ ਨਾ ਖਰਾਬ ਹੋ ਗਈ ਹੋਵੇ, ਕਿਉਂ ਬਈ ਇਹ ਦੋ ਨਹੀਂ ਬਲਦੀਆਂ ਹੈਗੀਆਂ, ਇਹਦਾ ਹਾਈ ਬੀਮ ਬਲਦਾ ਤੇ ਲੋ ਬੀਮ ਨਹੀਂ ਬਲਦਾ ਹੈਗਾ। ਚਲੋ ਬਾਕੀ ਹੁਣ ਦੇਖਦਾ ਲੱਗ ਗਿਆ ਬੰਦਾ ਖੋਲ੍ਹਣ ਬੈਂਪਰ ਨੂੰ। ਲੋ ਜੀ ਲੋ, ਬੈਂਪਰ ਖੋਲ ਰਹੇ ਆ ਬਈ ਤੇ ਇੱਕ ਸਾਈਡ ਤੇ ਤਾਂ ਖੁੱਲ ਗਿਆ, ਬਾਕੀ ਇੱਧਰ ਜੈਕ ਲਾ ਤਿਆ। ਲਾਈਟ ਤਾਂ ਬਈ ਖੁੱਲ ਗਈ ਹੈ। ਪੇਚਕਸ ਕਿੱਥੇ ਪਿਆ? ਲੈ ਲੌਕ ਹੋਣਾ ਨਾ ਵਾ।
ਦੇਖੋ ਬਾਈ, ਫੋਰਚੂਨਰ ਬਿਨਾਂ ਲਾਈਟਾਂ ਤੋਂ। ਫਿਟਿੰਗ ਤਾਂ ਮੇਰੇ ਨਾਲ ਕੰਪਨੀ ਫਿਟਿੰਗ ਹੀ ਆਇਆ ਤਾਂ ਹਨਾ, ਬਹੁਤੀ ਬਾਹਰ ਤੇ ਮੋਡੀਫਾਈ ਉਹ ਤਾਂ ਨਹੀਂ ਹੋਈ ਵੀ, ਸੇਮ ਹੀ ਆ ਤਾਂ।
ਬੰਪਰ ਦੀ ਹੋਈ
ਬੰਪਰ ਦੀ ਹੋਈ ਵੀ ਆ, ਲਾਈਟਾਂ ਦਾ ਆਹ ਪਲੱਗ ਟੂ ਪਲੱਗ ਸੇਮ ਹੀ ਆ ਨਾ।
ਬੰਪਰ ਤਾਂ ਹੀ ਲਟਕਾਇਆ ਹੋਇਆ ਬਸ ਹਵਾ ਜੀ।
ਉਹ ਫਿਰ ਆਏ ਆ ਨਾ, ਬੰਪਰ ਦੀ ਪ੍ਰੋਪਰ ਫਿਟਿੰਗ ਨਹੀਂ ਹੈਗੀ ਇਹਦੀ। ਲੋ ਜੀ ਲੋ, ਲਾਈਟ ਚੈੱਕ ਹੋ ਰਹੀ ਹੈ ਬਾਈ, ਇਹ ਤਾਂ ਪ੍ਰੋਪਰ ਸਹੀ ਹੈ, ਬਲ ਰਹੀ ਹੈ ਚਾਰੀ ਸਾਰੀ ਪੂਰੀ ਲਾਈਟ ਬਲ ਰਹੀ ਹੈ ਇੱਧਰ ਤਾਂ। ਬਾਕੀ ਉਹ ਪਰਲੀ ਸਾਈਡ ਬਾਲ ਕੇ ਦੇਖਦੇ ਆ ਵੀ ਇਹ ਲਾਈਟ ਖਰਾਬ ਆ ਵੀ ਕਿਆ ਸਿਸਟਮ ਆ। ਬਲਦੀ ਵੀ ਅੱਧੀ। ਕਿਆ ਸੋਲੂਸ਼ਨ ਹੈ? ਬੱਲਬ ਖਰਾਬ ਹੈ ਇਹਦੇ?
बल्ब तो है नहीं भाजी इसमें।
ਐਲਈਡੀ ਹੈ।
ਆ ਐਲਈਡੀ ਵਿੱਚ ਵੀ
ਹਾਂ।
ਲਾਈਟ ਖਰਾਬ ਹੋ ਗਈ। ਹਾਂਜੀ ਮਿੱਤਰੋ, ਗੱਡੀ ਦੀ ਆਪਾਂ ਨੇ ਹੈੱਡਲਾਈਟ ਖਲਵਾ ਲਈ ਤੀ ਬਾਈ, ਉਹਦੀ ਨਾ ਹੈੱਡਲਾਈਟ ਖਰਾਬ ਹੋ ਗਈ ਬਾਈ। ਉਹ ਇਹ ਨਾ ਇੱਕ ਤਾਂ ਓਰੀਜਨਲ ਹੁੰਦੀ ਆ ਬਾਈ, ਜਿਹੜੀ ਕਿੱਟ ਆਪਾਂ ਆਫਟਰ ਮਾਰਕੀਟ ਚੋਂ ਲਵਾਉਂਦੇ ਆ ਨਾ, ਇਹ ਬਾਈ ਚਾਈਨੀਜ਼ ਹੁੰਦੀ ਆ, ਠੀਕ ਆ। ਇਹ ਚੱਲੀ ਜਾਣ ਤਾਂ ਚੱਲੀ ਜਾਣਾ, ਜੇ ਇਹਨਾਂ ਵਿੱਚ ਨੁਕਸ ਆ ਜਾਵੇ ਤਾਂ ਬਾਈ ਆਹ ਸਾਰੀ ਉਹ ਚੇਂਜ ਹੁੰਦੀ ਆ, ਕਿਉਂ ਇਹਦੇ ਵਿੱਚ ਕੋਈ ਇਹ ਠੀਕ ਨਹੀਂ ਹੁੰਦੀ ਹੈਗੀ। ਤੇ ਆਪਣੀ ਗੱਡੀ ਦੀ ਹੁਣ ਹੈੱਡਲਾਈਟ ਵੀ ਬਾਈ ਕਰ ਰਹੇ ਆ ਅਰੇਂਜ। ਇੱਕ ਤਾਂ ਹੁਣ ਬੰਪਰ ਵੀ ਖੋਲ ਲਿਆ ਬਾਈ, ਜੇ ਤਾਂ ਬੰਪਰ ਨਾ ਖੋਲਦੇ ਇੱਕ ਨਹੀਂ ਪਤਾ ਲੱਗ ਜਾਂਦਾ, ਫਿਰ ਤਾਂ ਆਪਾਂ ਅੜਕ ਕੇ ਵੀ ਕਰਾ ਲੈਂਦੇ। ਤੇ ਬਾਕੀ ਉਰੇ ਬਾਈ ਜੇ ਤਾਂ ਆਪਾਂ ਓਰੀਜਨਲ ਲਾਈਟ ਪਾਉਂਦੇ ਹਾਂ ਲੈਜੈਂਡਰ ਵਾਲੀ, ਤਾਂ ਮੇਰੇ ਖਿਆਲ 'ਚ ਇੱਕ ਲੱਖ ਪੰਜ ਹਜ਼ਾਰ ਦੇ ਅਰਾਊਂਡ ਹੈੱਡਲਾਈਟ ਆ ਉਹ। ਤੇ ਬਾਕੀ ਜੇ ਆਪਾਂ ਕਿੱਟ ਕਿੱਟ ਲੈ ਕੇ ਪਾਉਂਦੇ ਦੋ ਲਾਈਟਾਂ ਦੀ ਵੀ, ਚਾਈਨੀਜ਼ ਕਿੱਟ ਲੈ ਕੇ ਪਾਉਂਦੇ ਆ ਤਾਂ ਉਰੇ ਤੇ ਚੰਡੀਗੜ੍ਹ ਤੇ ਕਿੱਟ ਵਾਲੀ, ਉਹ ਮੇਰੇ ਖਿਆਲ 'ਚ ਪਚਵੰਜਾ ਹਜ਼ਾਰ ਜਾਂ ਸੱਠ ਹਜ਼ਾਰ ਦੇ ਵਿੱਚ ਦੋ ਲਾਈਟਾਂ ਮਿਲਣਗੀਆਂ ਆਪਾਂ ਨੂੰ। ਸਿੰਗਲ ਲਾਈਟ ਮਿਲ ਨਹੀਂ ਰਹੀ ਹੈਗੀ, ਉਹ ਅਰੇਂਜ ਕਰ ਰਹੇ ਆ, ਜਾਂ ਦਿੱਲੀ ਤੇ ਮਿਲੂਗੀ, ਦਿੱਲੀ ਦੀ ਪਤਾ ਕਰ ਰਹੇ ਆ, ਦਿੱਲੀ ਤਾਂ ਹੈਗੀ ਅਵੇਲੇਬਲ। ਉਹ ਸਿੰਗਲ ਜਿੱਥੇ ਆਪਾਂ ਨੇ ਕਿੱਟ ਇੰਸਟਾਲ ਕਰਾਈ ਤੇ ਉੱਥੇ ਤਾਂ ਕਿੱਟ ਮਿਲ ਜੂਗੀ, ਕਿੱਟ ਨਹੀਂ ਕੱਲੀ ਲਾਈਟ ਇੱਕ ਅਵੇਲੇਬਲ ਹੈਗੀ ਉਹਨਾਂ ਕੋਲ। ਪਰ ਆਏ ਆ ਵੀ ਇੰਨੀ ਦੂਰ ਜੇ ਦਿੱਲੀ ਤੇ ਮੰਗਾਉਂਗਾ ਤਾਂ ਕੱਲ ਤੱਕ ਪਹੁੰਚੂਗੀ ਉਹ। ਤੇ ਬਾਕੀ ਦੇਖਦੇ ਆ, ਅੱਜ ਕਰਦੇ ਆ ਕੋਈ ਹਿੱਲਾ ਨਹੀਂ ਚੰਡੀ ਚੁੰਡੀਗੜ੍ਹ ਤੇ ਹਜ਼ਾਰ ਦੋ ਹਜ਼ਾਰ ਜੇ ਦੋ ਚਾਰ ਹਜ਼ਾਰ ਮਹਿੰਗੀ ਮਿਲੀ ਤਾਂ ਆਪਾਂ ਕਈ ਜਗ੍ਹਾ ਫੋਨ ਤਾਂ ਕਰੇ ਵੇ ਆ, ਹੁਣ ਦੇਖਦੇ ਆ ਜੇ ਕੋਈ ਕਨਫਰਮ ਹੋ ਗਈ ਤਾਂ ਤੁਹਾਨੂੰ ਅਪਡੇਟ ਦਿੰਦੇ ਆ ਵੀ ਬਾਈ ਚੰਡੀਗੜ੍ਹ ਤੇ ਲਾਈਟ ਮਿਲ ਗਈ। ਤੇ ਬਾਕੀ ਬਈ ਹੈ ਸਿਸਟਮ ਖਰਾਬ ਆ, ਜੇ ਹੁਣ ਬਾਈ ਚਾਂਸ ਰੀਜਨਲ ਲਾਈਟਾਂ ਹੁੰਦੀਆਂ ਤਾਂ ਦਿੱਕਤ ਨਹੀਂ ਆਉਣੀ ਹੈਗੀ ਤੇ ਨਾਲੇ ਤਾਂ ਲਾਈਟ ਵੱਧਦੀ ਆ ਦੀ ਉਹਦੀ। ਤੇ ਬਾਕੀ ਇਸ ਇਹ ਗੱਡੀ ਦੀ ਲਾਈਟ ਵੀ ਫਰਕ ਫਰਕ ਤਾਂ ਕਿਆ ਪੈਣਾ ਬਾਈ, ਵਧੀਆ ਹੀ ਹੋਊਗੀ ਲਾਈਟ ਤਾਂ, ਇਹੋ ਜਿਹੀ ਕੋਈ ਚੱਕਰ ਨਹੀਂ ਆ, ਪਰ ਹੁਣ ਕੰਪਨੀ ਵਾਲੀ ਲਾਈਟਾਂ ਚੇਤੇ ਆਉਂਦੀਆਂ ਬਾਈ ਆਪਣੇ। ਹਾਂਜੀ ਮਿੱਤਰੋ, ਸ਼ਾਮ ਹੋ ਗਈ ਬਈ, ਗੱਡੀ ਦੇ ਲਾਈਟਾਂ ਦਾ ਕੰਮ ਚੱਲ ਰਿਹਾ ਹੈ। ਇਹ ਵੀ ਬਈ ਖਰਾਬ ਹੋ ਗਈ ਤੇ ਆ ਵੀ ਬਈ ਇੰਸਟਾਲ ਕਰਤੀ। ਬਾਕੀ ਵੀ ਤਾਰਾਂ ਤੂਰਾਂ ਜੇ ਸੈੱਟ ਕਰਕੇ ਇਹ ਵੀ ਚੱਲਦੀ ਹੋ ਗਈ। ਬਾਕੀ ਇੱਧਰਲੀ ਵੀ ਖੋਲਤੀ ਬਾਈ, ਉਹ ਵੀ ਚੰਗੀ ਤਰ੍ਹਾਂ ਪ੍ਰੋਪਰ ਪਾਣੀ ਪੂਣੀ ਪਾਇਆ ਜਾਂਦਾ ਨਾ ਬਈ, ਉਹ ਚੰਗੀ ਤਰ੍ਹਾਂ ਸੀਲ ਕਰ ਦੂੰਗਾ। ਬਾਕੀ ਬਈ ਹਜੇ ਆਪਣੀ ਲਾਈਟ ਆਈ ਨਹੀਂ ਹੈਗੀ।
ਲਾਈਟ ਤਾਂ ਮਿਲ ਗਈ, ਦੇਖਦੇ ਆ ਉਹਨੂੰ ਇੰਸਟਾਲ ਕਰਕੇ। ਲੈਜੈਂਡਰ ਦੀ ਉਹਨਾਂ ਬਈ ਜਿਹੜੀ ਓਰੀਜਨਲ ਲਾਈਟ ਹੁੰਦੀ ਆ ਉਹ ਮਿਲੀ ਆ। ਉਹ ਮੇਰੇ ਖਿਆਲ 'ਚ ਬਈ ਉਹਦੇ ਵਿੱਚ ਨਾ ਜਿਹੜੇ ਇੰਡੀਕੇਟਰ ਵਾਲੀ ਲਾਈਟ ਹੁੰਦੀ ਉਹ ਨਹੀਂ ਚੱਲਦੀ ਹੈਗੀ। ਉਹ ਬਸ ਕਨਫਿਊਜ਼ਨ ਦੂਰ ਹੋ ਜਾਵੇ, ਜੋ ਚੱਲ ਗਈ ਤਾਂ ਆਪਣੀ ਫਿੱਟ ਹੋ ਜੂਗੀ, ਨਹੀਂ ਫਿਰ ਅੱਜ ਦਾ ਦਿਨ ਵੇਟ ਕਰਨੀ ਪੈਣੀ ਆ। ਉਹ ਕੱਲ੍ਹ ਨੂੰ ਬਾਈ ਇੰਸਟਾਲ ਕਰਾਊਂਗਾ ਫਿਰ ਉਹ ਦੂਈ ਜਿਹੜੀ ਫਿਰ ਚਾਈਨੀਜ਼ ਲੱਗੂਗੀ ਬਾਈ, ਜਿਹੜੀ ਪਹਿਲਾਂ ਲੱਗੀ ਵੀ ਤੀ। ਜੇ ਲੈਜੈਂਡਰ ਵਾਲੀ ਪ੍ਰੋਪਰ ਲੱਗ ਗਈ ਤਾਂ ਉਹ ਦੇਖਦੇ ਆ ਬਾਈ ਕਿਆ ਬਣਦਾ ਉਹਦਾ। ਲਓ ਜੀ ਲੋ, ਗੱਡੀ ਹੋ ਗਈ ਆਪਣੀ ਓਕੇ ਬਾਈ। ਪੂਰੇ ਦਸ ਵੱਜ ਗਏ ਰਾਤ ਦੇ ਤੇ ਹੁਣ ਲਾਈਟਾਂ ਲੂਟਾਂ ਐਨ ਪੂਰੀਆਂ ਬਲਦੀਆਂ, ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ ਹੈਗੀ। ਇੱਧਰਲੀ ਵੀ ਲਾਈਟ ਹੋ ਗਈ, ਉੱਧਰਲੀ ਵੀ ਓਕੇ ਹੋ ਗਈ ਤੇ ਬਾਕੀ ਦੂਈ ਆਪਾਂ ਨੇ ਵਿੱਚ ਰੱਖ ਲਈ ਗੱਡੀ ਦੇ। ਬਾਕੀ ਇੱਕ ਨੇ ਇੱਕ ਰਹਿੰਦੀ ਆ ਬਈ ਆਹ ਲਾਈਟ, ਇਹ ਆਪਾਂ ਨੇ ਚੇਂਜ ਕਰਨੀ ਆ ਹੁਣ ਥੋੜ੍ਹੇ ਟਾਈਮ ਤੱਕ। ਇਹ ਨਵੀਂ ਲਿਆਂਦੀ ਤੇ ਪਰਲੀ ਵੀ ਬਲਦੀ ਆ ਪ੍ਰੋਪਰ। ਉਸ ਤੋਂ ਬਾਅਦ ਗੱਡੀ ਨੇ ਹੋ ਜਾਣਾ ਓਕੇ। ਬਹੁਤ ਖੱਜਲ ਖੁਆਰ ਹੋਇਆ ਬਈ ਲਾਈਟ ਪਿੱਛੇ ਇਹਦੇ।